ਜੋ ਮੈਨੂੰ ਲੱਗਦਾ 10-15 ਸਾਲ ਹੀ ਹੋ ਗਏ ਆ ਤਖੀਏ ਦੀ ਸੜਕਾਂ ਦਾ ਇਹੋ ਹਾਲ ਆ। ਇਹ ਪਿੰਡ ਦਾ, ਬਾਕੀ ਸਾਰੇ ਪਿੰਡਾਂ ਦੇ ਹਿਸਾਬ ਨਾਲ ਸੁਧਾਰ ਹੋ ਗਿਆ, ਪਰ ਆਹ ਤਖੀਏ ਦਾ ਨਹੀਂ ਸੁਧਾਰ ਹੋਇਆ। ਤਖੀਏ ਆ ਗੰਦ ਇਸ ਤਰ੍ਹਾਂ ਹੀ ਰਿਹਾ ਬਸ ਸੜਕਾਂ ਦਾ, ਐ ਪੁੱਟੀਆਂ ਹੀ ਸੜਕਾਂ ਬਸ, ਆ ਟੁੱਟੀ ਸੜਕ ਰਹੀ। ਬੜਾ ਚਿਰ ਹੀ ਹੋ ਗਿਆ, ਪਤਾ ਨਹੀਂ ਇਹ ਕੀ ਹਿਸਾਬ ਕਿਤਾਬ ਆ। ਆਹ ਵੇਖੋ, ਬਹੁਤ ਜ਼ਿਆਦਾ ਮੰਦਾ ਹਾਲ ਇਹਦੀ ਸੜਕ ਦਾ, ਤਖੀਏ ਦੀ ਆ। ਇਹ 10 ਸਾਲ ਹੀ ਹੋ ਗਏ ਹਿਸਾਬ ਨਾਲ, ਇਹ ਸੜਕ ਨਹੀਂ ਬਣੀ। ਇਹ ਮੇਰੇ ਵੀਰ ਜਿਹੜੀ ਸੜਕ ਵਾਲੀ ਐਪ ਆ, ਉਹ ਡਾਊਨਲੋਡ ਕਰਕੇ ਉੱਤੇ ਫੋਟੋਆਂ ਪਾ ਕੇ ਤੇ ਪਾ ਕੇ ਵੇਖੋ, ਤਜਰਬਾ ਕਰਕੇ, ਸ਼ਾਇਦ ਬਣ ਹੀ ਜਾਵੇ। ਹੁਣ ਆਪਾਂ ਜਾਵਾਂਗੇ ਪ੍ਰਾਹੁਣੇ ਕੋਲ ਤੇ ਫੇਰ ਅਗਾਂਹ ਚੱਲਦੇ ਆਂ ਮੰਡ ਨੂੰ, ਫੇਰ ਜਾਣਾ, ਹੋਰ ਆਪਾਂ ਕਿੱਥੇ ਜਾਣਾ। ਆ ਗਿਆ ਗੁਰਦੁਆਰਾ ਭਰੋਆਣ ਸਾਹਿਬ। ਬਹੁਤ ਤਗੜਾ ਇਹ ਵੀ ਸਥਾਨ ਆ। ਭਰੋਆਣ ਸਾਹਿਬ ਦਾ ਸਭ ਤੋਂ ਵੱਡਾ ਗੁਰਦੁਆਰਾ ਸਾਹਿਬ, ਗੁਰਦੁਆਰਾ ਭਰੋਆਣ ਸਾਹਿਬ। ਡਰਾਈਵਰੀ ਸਿੱਖਣੀ ਹੋਵੇ ਤੇ ਇਹ ਰਾਹ ਤੇ ਆਵੇ। ਐ ਭੀੜਾ ਰਾਹ, ਪੂਰੀ ਪੂਰੀ ਗੱਡੀ, ਰੁੱਖ, ਉਖਲੀਆਂ। ਇਹ ਰਾਹ ਤੇ ਜਿਹੜਾ ਬੰਦਾ ਟ੍ਰੇਨਡ ਹੋ ਗਿਆ, ਅੱਲੂਵਾਲ ਤੋਂ ਆਹਲੀ ਵਾਲਾ ਸੜਕ ਜਿਹੜੀ ਬੰਨ ਤੇ, ਜਿਹੜਾ ਇਹ ਰਾਹ ਤੇ ਟ੍ਰੇਨਡ ਹੋ ਗਿਆ, ਸਮਝ ਲਾ ਵੀ ਉਹ ਭਲਾ ਪਹਾੜਾਂ 'ਚ ਗੱਡੀ ਲੈ ਜੇ, ਉਹਨੂੰ ਕੋਈ ਪਰਵਾਹ ਨਹੀਂ। ਹੁਣ ਆਪਾਂ ਪਹੁੰਚ ਗਏ ਆਪਣੇ ਪਿੰਡ ਆਹਲੀ ਕਲਾਂ। ਇਹ ਆਪਣੇ ਆਹਲੀ ਕਲਾਂ ਦੀ ਫਿਰਨੀ, ਸਰਕਾਰੀ ਸਕੂਲ ਆ ਜਾਣਾ ਹੁਣ ਇੱਥੇ। ਨਰਵੈਲ ਸਿੰਘ ਦੀ ਚੱਕੀ ਆ ਜਾਣੀ ਆਪਣੇ ਵੀਰ ਦੀ, ਜਿੱਥੋਂ ਸਾਰੇ ਪਿੰਡ ਦਾ ਆਟਾ ਪੀਸਦਾ। ਆ ਗਈ ਨਰਵੈਲ ਸਿੰਘ ਦੀ ਚੱਕੀ, ਆ ਗਈ। ਠੀਕ ਆ, ਇੱਧਰ ਆ ਸਰਕਾਰੀ ਟੈਂਕੀ ਲੱਗੀ ਆ ਪਿੰਡ ਨੂੰ। ਆ ਸਰਕਾਰੀ ਸਕੂਲ ਆ ਗਿਆ। ਸਰਕਾਰੀ ਸਕੂਲ ਤੇ ਫਿਰਨੀ ਦੇ, ਇਹਨਾਂ ਫਿਰਨੀ ਦੇ ਇੱਟਾਂ ਲਵਾਈਆਂ ਸਰਪੰਚ ਨੇ, ਸਿਕੰਦਰ ਸਰਪੰਚ। ਯਾਰ ਚਲੋ ਜਿੰਨਾ ਮਰਜ਼ੀ ਆ, ਉਹਨੇ ਕੱਲੇ ਕੱਲੇ ਰਾਹ ਦੇ ਉੱਤੇ ਇੱਟ ਲਵਾਤੀ ਜਵਾਨ ਨੇ। ਇਦਾਂ ਚਾਹੀਦਾ। ਇੱਥੋਂ ਮੁੜ ਕੇ ਅੰਦਰ ਮੁੜ ਜਾਈਦਾ, ਪਿੰਡ ਦੀ ਬਾਹਰ ਬਾਹਰ ਫਿਰਨੀ ਵੀ ਹੈਗੀ ਆ। ਵਾਹਿਗੁਰੂ।
ਉਹ ਤੁਹਾਡੀ, ਅੱਜ ਸਾਡੇ ਹੱਥ 'ਚ ਆ ਗਿਆ ਪਿੱਕਾ। ਅੱਜ ਸਾਨੂੰ ਪਾਰ ਜਾਣ ਲਈ ਮਿਲਿਆ ਪਿੱਕਾ। ਵੇਖ ਏ ਬਾਈ ਸਤਨਾਮ ਸੋਹਣੀ ਵੀ ਤੇ ਇੱਧਰ ਮਗਰ ਵੀ ਮੁਲਕ ਬੈਠਾ। ਤੇ ਹੁਣ ਠੰਡਾ ਏਸੀ ਛੱਡਿਆ ਵਾ ਕਿ ਆ ਜੀਪ, ਜਿਹਦੇ ਵਿੱਚ ਵੱਜਦੀ ਤੱਤੀ ਹਵਾ।
ਵਲੌਗ ਦਾ ਕੰਮਾ ਹੋਣਾ ਸਾਡਾ।
ਹੈਂ?
ਜਦੋਂ ਮੈਂ ਆਉਣਾ ਵਿੱਚ ਵਾਲਾ ਸਾੜ ਮਾਰਦਾ।
ਨਹੀਂ, ਇਹਨੂੰ ਮੈਂ ਦੱਸਿਆ ਵਾ।
ਕੀ ਕਹਿੰਦਾ?
ਮੈਂ ਕਿਹਨੂੰ ਆਂਹਦਾ, ਮੈਂ ਜੋ ਕੱਲ੍ਹ ਮੈਨੂੰ ਪੁੱਛਦਾ ਸੀ, ਮੈਂ ਕਿਹਾ ਉਹ ਤੇ ਦੂਜਾ ਮਾਰਾ ਯਾਰ ਆਪਦਾ ਕੰਮ ਹੀ ਕਰੀ ਜਾਂਦਾ ਅਜੇ ਤੇ। ਹੁਣ ਅਸੀਂ ਪਾਰ ਦੀ ਤਿਆਰੀ ਕਰਨ ਚੱਲੇ ਉੱਥੇ ਜਾ ਕੇ ਫੇਰ ਤੁਹਾਨੂੰ ਦਿਖਾਉਣੇ ਆ। ਪਹੁੰਚ ਗਏ ਦਰਿਆ ਤੇ, ਅੱਜ ਬੇੜੀ ਲੰਘਣ ਲੱਗੇ। ਅੱਜ ਸਾਡੇ ਕੋਲ ਪਿੱਕਾ ਆ ਗਿਆ ਸਾਡਾ। ਚਲੋ ਆ ਜਾਓ, ਆ ਜਾਓ ਸ਼ੇਰੋ, ਆ ਜਾਓ। ਛੱਡੋ ਕਰਮਾਂ ਵਾਲੀ। ਹੁਣ ਅਸੀਂ ਗੱਫੇ ਛਕ ਕੇ ਲੱਸੀ ਨਾਲ ਛਕ ਕੇ ਫਿਰ ਅਗਲੇ ਕੰਮ ਤੇ ਲੱਗਾਂਗੇ। ਹੁਣ ਅਸੀਂ ਰੋਟੀ ਪਾਣੀ ਖਾ ਕੇ ਤੇ ਹੁਣ ਚੱਲੇ ਅਸੀਂ ਤਾਂਹ ਨੂੰ ਗੇੜਾ ਮਾਰਨ ਲੇੜ ਕੇ ਲੰਗਰ ਨਾਲ। ਤੇ ਅੱਜ ਹਵਾ ਵਗਦੀ ਆ ਠੰਡੀ ਠੰਡੀ। ਓ ਭੱਜਾ ਭੱਜਾ। ਬਾਹਲਾ ਢਿੱਲਾ ਜੋਬਣੀ। ਜੋਬਣੀ ਸਾਡਾ ਢਿੱਲਾ। ਦੀ ਆਵੇ। ਇਹਨਾਂ ਇਰਾਦੇ ਕਿਹੜਾ ਮਾਲਕ ਨੇ ਮਗਰ ਆਉਣਾ ਵਾ। ਤੇ ਅਸੀਂ ਰੱਬੀ ਗੇੜਾ ਮਾਰਿਆ ਤੇ ਵੇ ਸਾਰੇ ਬੈਠੇ ਆ। ਇੰਨੀ ਠੰਡੀ ਹਵਾ ਵਗਣ ਡਈ, ਬੰਦਾ ਕੰਮ ਕਰੇ। ਤੇ ਇਹ ਜਿਹੜੀ ਧੋੜੀ ਨੂੰ ਅਸੀਂ ਫੇਰ ਲੋਹਾ ਜਿੰਕ ਦੀ ਸਪਰੇਅ ਮਾਰੀ ਆ, ਅੱਗੇ ਨਾਲੋਂ ਬਹੁਤ ਗਰੋਥ ਕਰਨ ਡਈ ਆ। ਇਹ ਆ ਕੋਰੀ ਰੇਤ। ਇਹ ਝੋਨਾ ਹੁਣ ਅੱਗੇ ਨਾਲੋਂ ਬਹੁਤ ਵਧੀਆ। ਮੇਰੇ ਵੀਰ, ਵੱਧ ਤੋਂ ਵੱਧ ਸਪਰੇਆਂ ਮਾਰੋ ਝੋਨਾ। ਇੱਧਰ ਦੇਖੋ ਆ ਕਿੰਨੀ ਗਰੋਥ ਕਰ ਗਿਆ। ਯਾਰ ਇਹ ਬੰਦਾ ਨਾ ਆਪਾਂ ਨੂੰ ਇੱਕ ਨਾ ਇੱਕ ਸਾਧਨ ਵੱਜ ਹੀ ਜਾਂਦਾ ਰੋਣ ਵਾਲਾ। ਹੁਣ ਇਹ ਰੋਈ ਜਾਂਦਾ। ਓ ਪਾਣੀ ਪਿਓ ਪੁੱਤ, ਦੂਰੋਂ ਆਏ ਆ, ਜ਼ੋਰ ਬੜਾ ਲੱਗ ਗਿਆ ਸਾਡਾ। ਤੇ ਹੋਰ ਗੁਰੂਆ, ਗਰਮੀ ਭਲਾ ਕਿੰਨੀ ਆ।
ਹੁਣ ਸਾਡਾ ਕੰਮ ਇੱਧਰ ਗਿਆ ਨਿਬੜ। ਹੁਣ ਅਸੀਂ ਚੱਲੇ ਡੇਰੇ ਤੇ। ਤੇ ਭਾਜੀ ਹੋਣਾਂ ਦੀ ਬੜੀ ਡਿਮਾਂਡ ਆ ਵੀ ਅੱਜ ਸੇਵ ਭਾਜੀ ਖਾਣੀ ਆ।
ਅੱਜ ਵਧੀਆ ਬਣਾਉਣੀ ਆ।
ਸੇਵ ਭਾਜੀ ਬਣਾ ਕੇ ਖਵਾਉਣੀ ਆ। ਠੀਕ ਹੈ, ਮੌਸਮ ਠੰਡਾ ਹੋ ਗਿਆ। ਤੇ ਨਾਲ ਦੂਜਾ ਮਾੜਾ ਇੱਕ ਮਟਰੀ ਲਿਆਂਦੀ, ਮਟਰੀ ਵੀ ਖਵਾਉਣੀ। ਕੋਬਲੇ ਕੱਢੋ।
ਅੱਜ ਬੱਦਲ ਵੀ ਆ।
ਬੱਦਲ ਹੋ ਗਿਆ ਅੱਜ।
ਮੌਸਮ ਠੰਡਾ।
ਉਹ ਮਗਰ ਬੈਠੇ ਆ ਸ਼ੇਰ, ਕੌਮਾਂ ਬੈਠੀਆਂ ਸ਼ੇਰ ਕੌਮਾਂ।
ਕੰਮੇ ਵਾਲਾ ਕੰਮਾ ਕੀ ਕਹਿੰਦਾ ਮੈਨੂੰ ਲਵਾ ਓਏ।
ਠੰਡਾ ਮੌਸਮ ਆ ਯਾਰ। ਮੈਨੂੰ ਤਾਂ ਇਹਨਾਂ ਦੀ ਆਉਂਦੀ, ਇੰਨੇ ਠੰਡੇ 'ਚ ਵੀ ਘਰਕਣ ਡਿਆ ਤੇ ਗਰਮੀ 'ਚ।
ਬਦਾਮ ਖਾਧੇ ਸਾਰਾ ਸਿਆਲ।
ਬਾਹਲੀ ਗਰਮੀ ਮਨਾਉਂਦਾ ਯਾਰ।
ਹੋ ਗਿਆ ਖਰਾਬ ਓਏ।
ਅੱਜ ਫੇਰ ਬਣਾਈ ਅਸੀਂ ਫਾਰਮ ਤੇ ਸੇਵ ਭਾਜੀ। ਛਕਣ ਡਏ ਨਾਲੇ ਛਕਾਣ ਡਏ ਆ। ਬਹੁਤ ਵਧੀਆ ਰੈਸਪੀ ਹੈ। ਆਹ ਵੇਖੋ ਕੁਦਰਤ ਦਾ ਜਾਨਵਰ ਕਿੱਡਾ ਸੋਹਣਾ ਵੇਖਿਆ ਹੈ। ਬਹੁਤ ਸੋਹਣਾ ਜਾਨਵਰ ਆ। ਦੱਸਿਓ ਮਾੜਾ ਜਿਹਾ ਇਹਨੂੰ ਕੀ ਆਂਹਦੇ ਪੰਛੀ ਨੂੰ ਇਹਨੂੰ। ਬੱਚਾ ਵਾ। ਚੇਪੇ ਦਰਸੋਂ ਦੀ ਮੋਟਰ ਤੇ ਆਏ, ਇਹਨਾਂ ਵੀ ਰੁੱਖ ਰੱਖ ਕਾਫੀ ਵਧੀਆ ਲੱਗੇ ਆ। ਟਾਹਲੀਆਂ। ਆਂਹਦੇ ਭਈਆਂ ਦਾ ਦਿਮਾਗ ਨਹੀਂ ਹੁੰਦਾ। ਕਰਤਾ ਇਹਨਾਂ ਨੇ ਸਿੱਧਾ ਪੀਪਾ। ਪਰ ਪੰਜਾਬ ਦੀ ਰੋਟੀ ਆ ਨਾ, ਇਹ ਬੜਿਆਂ ਬੜਿਆਂ ਨੂੰ ਸੈੱਟ ਕਰ ਦਿੰਦੀ ਹੈ। ਹੁਣ ਅਸੀਂ ਚੱਲੇ ਪਿੰਡ ਨੂੰ। ਹੁਣ ਆਪਣਾ ਸਵੇਰੇ ਕੰਮ ਪੁੱਤ ਰਹਿ ਗਿਆ ਜਨਰੇਟਰ। ਠੀਕ ਆ, ਇਹ ਹੁਣ ਮੀਂਹ ਮੂੰਹ ਪੈਣੇ ਆ। ਜੋ ਅੱਜ ਜਵਾਨੋ ਇੱਧਰਲੇ ਬੰਨੇ ਮੀਂਹ ਤੇ ਉਧਰੋਂ ਹੈਗਾ ਵੀ ਸਾਡੇ ਕੋਲ ਪਿੱਕਾ। ਲੱਗ ਜੂ ਅੱਜ ਪਤਾ ਵੀ ਜਾਂਦਾ ਸਿਰੇ ਕਿ ਨਹੀਂ। ਰਾਹ ਵੀ ਕੱਚਾ ਤੇ ਉਧਰੋਂ ਕੰਮ ਵੀ ਫੁੱਲ ਟਾਈਟ ਆ। ਆਪਦੇ ਵੱਲੋਂ ਪੂਰਾ ਭਜਾਉਣ ਡਏ ਆ ਵੀ ਚੱਲ ਸ਼ਾਇਦ ਸਿਰੇ ਲੱਗ ਹੀ ਜਾਈਏ।
ਉਧਰੋਂ ਮੀਂਹ ਆ ਗਿਆ।
ਪਰ ਸਾਨੂੰ ਗਾੜੀਓਂ ਦੀ ਘੇਰਾ ਪਾਉਣ ਡਿਆ ਵਾ।
ਘੇਰਾ ਪਾ ਲੈਣਾ ਆਪਾਂ।
ਨਹੀਂ ਜਾਊ ਤੇ ਸਿੱਧੀ ਹੁਣ। ਤੇ ਪਰ ਇਹਦੀ ਕਾਵਾ ਸਿਟੀ ਜਾ ਕੇ ਪਤਾ ਲੱਗਣੀ ਜੇ ਜ਼ਿਆਦਾ ਪੈ ਗਿਆ ਤੇ।
ਨਹੀਂ ਹੁੰਦੀ।
ਇੱਧਰ ਰੁੱਖਾਂ ਰੱਖਾਂ ਨੇ ਬਚਾ ਲੈਣਾ ਆਪਾਂ ਨੂੰ।
ਆਹੋ। ਇਹ ਨਾ ਗਾੜੀ ਪਿਆ ਹੋਵੇ ਤਿਲਕ ਕੇ ਪਹਿਲੀ ਸੱਟੇ ਹੀ ਜਾ ਕੇ।
ਦਲਵਿੰਡੀ ਥਾਣੀ ਹੋ ਇੰਨੇ ਬਾਹਰ ਬਾਹਰ।
ਆ ਗਿਆ ਫਿਰ ਤਲਵੰਡੀ ਦੇ। ਡੱਡੇ ਨੇ ਘੇਰ ਲਿਆ ਉਹਨੇ ਹੁਣ ਆਪਾਂ ਨੂੰ ਬਸ ਹੁਣ।
ਨਹੀਂ, ਨਹੀਂ, ਤੂੰ ਲੈ ਜਾ ਖਿੱਚ ਕੇ, ਤੂੰ ਛੱਡ ਖੜਾ ਹੋਣੇ ਦਾ।
ਛੱਡ ਤੇ ਨਹੀਂ, ਹੁਣ ਤੇ ਜਾਊਗੀ, ਇਸ ਤਰ੍ਹਾਂ ਹੀ ਖੇਡਦੀ ਰਾਣੀ ਕਰਮਾਂ ਵਾਲੀ ਸੁੰਦਰਾ।
ਤੁਹਾਨੂੰ ਉਹ ਗੱਲ ਬਣ।
ਉਧਰੋਂ ਚੀਕਣਾ ਬੰਨ੍ਹ ਆਏ ਨਾ, ਤੇ ਉਧਰੋਂ ਇਹਦੀ ਕੈਪੈਸਿਟੀ ਮੁੱਕ ਜਾਣੀ ਆਪਦੀ।
ਇੱਕ ਸਾਈਡ ਜੀ ਨਹੀਂ ਅੰਦਰੋਂ ਪਿੱਛੇ।
ਤੇ ਗੱਡੀ ਮਾਰਨ ਡਿਆ ਵੀ ਸਲਿੱਪ ਹਨਾ ਹੋਈ।
ਘੇਰ ਹੀ ਲਿਆ ਆਪਾਂ ਨੂੰ।
ਘੇਰ ਲਿਆ ਮੀਂਹ ਨੇ ਅੱਜ। ਮੀਂਹ ਆਂਦਾ ਕਿੱਧਰ ਨੂੰ ਭੱਜਣਾ ਮੈਂ, ਹਟ ਗਿਆ ਹੀ, ਹਟ ਗਿਆ ਹੀ। ਹਟ ਕਾਹਦਾ ਗਿਆ, ਚਿੱਕੜ ਚੋਬਾ ਜਿਹਾ ਕਰ ਗਿਆ।
ਗੱਡੀ ਤਿਲਕਣ ਦਾ ਕੰਮ ਬਣਾ ਗਿਆ।
ਹੁਣ ਜਾਣਾ ਪੈਣਾ ਸਾਨੂੰ ਮੱਠੇ ਮੱਠੇ। ਐ ਤੇਰਾ ਨਖਰਾ ਵੇ, ਕਦੀ ਆਉਣ ਨੂੰ ਕਦੀ ਆਉਣ ਨੂੰ ਝੂਲੇ ਮਾਰਦੇ ਆ। ਐ ਤੇਰਾ।
ਦੂਜੇ ਰੋਜ਼ ਬਣਾ ਵਲੌਗ।
ਜਿਆਦੀ ਬਰਸਾਤ ਹੋਣ ਡਈ ਆ। ਮੈਂ ਨਾ ਵੀ ਇਧਰ।
ਉਹ ਕਿਹੜੇ ਭਜਾਈ ਆਉਂਦੇ ਆਪਾਂ ਨੂੰ ਤਾਂ ਗੱਡੀ ਜਾਣ ਨੂੰ ਜਾਂਦੇ ਜਾਂ ਆਪਾਂ ਕਰ
ਬਹੁਤ ਜ਼ਿਆਦੀ ਬਰਸਾਤ ਆ ਸਵੇਰ ਦੀ, ਅੱਜ ਗਰਮੀ ਸੀ ਤੇ ਕੰਮ। ਓਏ ਹਾ, ਉਧਰ ਹੈ ਮੋਟਰਸਾਈਕਲ। ਹੁਣ ਵੇਖ ਜਾਂਦੇ ਉੱਡਦੇ ਹੀ ਪਿੰਡ ਨੂੰ। ਇਹ ਰਾਜਾ ਜੀ ਨਹੀਂ ਆਪਣਾ ਜੀ ਸਟੈਂਡ ਭਈਆ, ਚੁੱਕ ਲਾ ਪੈਰ।